ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਆਪਣੇ YouTube channel ਦੇ ਵਿੱਚ ਸਤਾਈ ਮਾਰਚ ਦੋ ਹਜ਼ਾਰ ਚੌਵੀ ਦੀਆਂ ਵੱਡੀਆਂ ਖਬਰਾਂ ਦੇ ਵਿੱਚ। ਕੁੱਲੜ ਪੀਜ਼ੇ ਵਾਲਿਆਂ ਦੀ ਇੱਕ ਹੋਰ ਹੋਈ ਵੀਡੀਓ ਵਾਇਰਲ, ਲੋਕਾਂ ਨੇ ਕੀਤਾ ਇਤਰਾਜ਼। ਪੰਜਾਬ ਦੇ ਵਿੱਚ ਕਾਂਗਰਸ ਦਾ ਹੋਇਆ ਖਾਤਮਾ, ਰਨ ਰਵਨੀਤ ਬਿੱਟੂ ਭਾਜਪਾ ਸ਼ਾਮਿਲ ਹੋਣ ਤੋਂ ਬਾਅਦ ਕਾਂਗਰਸ ਨੂੰ ਵੱਡਾ ਝਟਕਾ। ਇਸ ਦੇ ਨਾਲ ਹੀ ਕੇਜਰੀਵਾਲ ਦੀ ਰਿਹਾਈ ਨੂੰ ਲੈ ਕੇ ਵੱਡੀ ਖਬਰ, ਅਮਰੀਕਾ ਤੋਂ ਬਾਅਦ ਜਰਮਨੀ ਵੀ ਨਾਰਾਜ਼ ਮੋਦੀ ਦੇ ਇਹਨਾਂ ਕਾਰਨਾਮਿਆਂ ਤੋਂ। ਤਾਂ ਜਾਣਦੇ ਹਾਂ ਪੂਰੀ ਅਪਡੇਟ। ਮੁਲਾਜ਼ਮਾਂ ਨੂੰ ਮਿਲਣ ਜਾ ਰਹੇ ਨੇ ਇੱਕ ਅਪ੍ਰੈਲ ਤੋਂ ਵੱਡਾ ਤੋਹਫਾ। ਪੰਜਾਬ ਸਰਕਾਰ ਵੋਟਾਂ ਤੋਂ ਪਹਿਲਾਂ ਖੁਸ਼ ਕਰ ਸਕਦੀ ਹੈ ਬਾਰਾਂ ਪਰਸੈਂਟ ਡੀਏ ਦੇ ਕੇ ਪੈਨਸ਼ਨਰਸ ਨੂੰ। ਤੇ ਅਗਲੇ ਤਿੰਨ ਦਿਨਾਂ ਤੱਕ ਆਈਐਮਡੀ ਦੇ ਵੱਲੋਂ ਮੀਂਹ ਦਾ ਭਾਰੀ ਅਲਰਟ ਕੀਤਾ ਗਿਆ ਹੈ ਜਾਰੀ। ਇਹ ਸੀ ਸ਼ਾਰਟ ਦੇ ਵਿੱਚ ਖਬਰਾਂ, ਹੁਣ ਜਾਣਦੇ ਡਿਟੇਲ ਦੇ ਵਿੱਚ ਅਪਡੇਟ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਪੰਜਾਬ ਭਰ ਦੀਆਂ ਅਪਡੇਟਸ ਪਾਉਣ ਦੇ ਲਈ। ਤਾਂ ਹਾਂਜੀ ਦੋਸਤੋ, ਕੁੱਲੜ ਪੀਜ਼ੇ ਦੇ ਜੋੜੇ ਦੀ ਇੱਕ ਹੋਰ ਵੀਡੀਓ ਹੋ ਰਹੀ ਹੈ ਵਾਇਰਲ, ਲੋਕਾਂ ਨੇ ਵੀਡੀਓ ਤੇ ਕੀਤੇ ਇਤਰਾਜ਼, ਜੋ ਕਿ ਕਮੈਂਟ। ਸਹਿਜ ਅਰੋੜਾ, ਉਹਨਾਂ ਦੇ ਉਸਦੀ ਪਤਨੀ ਕੁੱਲੜ ਪੀਜ਼ਾ ਦੇ ਨਾਂ ਨਾਲ ਜਿਹੜੇ ਕਾਫੀ ਮਸ਼ਹੂਰ ਨੇ। ਇਹ ਜੋੜਾ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਹੈ। ਕੁਝ ਸਮਾਂ ਪਹਿਲਾਂ ਜੋੜੇ ਦੀ ਇੱਕ ਪ੍ਰਾਈਵੇਟ ਵੀਡੀਓ ਲੀਕ ਹੋ ਗਈ ਸੀ, ਜਿਸ ਤੋਂ ਬਾਅਦ ਪੰਜਾਬ ਦੇ ਨਾਲ ਨਾਲ ਦੇਸ਼ ਭਰ ਦੇ ਵਿੱਚ ਹੰਗਾਮਾ ਹੋਇਆ ਸੀ। ਹਾਲਾਂਕਿ ਸਹਿਜ ਕਈ ਵਾਰ ਮੀਡੀਆ ਸਾਹਮਣੇ ਆ ਕੇ ਕਹਿੰਦੇ ਰਹਿੰਦੇ ਨੇ ਕਿ ਉਹ ਇਹ ਵਾਲੀ ਵੀਡੀਓ ਸੀ, ਲੇਕਿਨ ਉਹ ਇਹ ਵਾਲੀ ਨਹੀਂ ਸੀ, ਬਿਲਕੁਲ ਰੀਅਲ ਵੀਡੀਓ ਜਿਹੜੀ ਹੈ ਉਸ ਉਹ ਸੀ, ਉਸਨੇ ਖੁਦ ਸਾਬਿਤ ਕਰ ਦਿੱਤਾ ਹੈ। ਇੱਕ ਵਾਰੇ ਫਿਰ ਇਹ ਜੋੜਾ ਫਿਰ ਸੁਰਖੀਆਂ ਦੇ ਵਿੱਚ ਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਜੋੜੇ ਨੇ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਜ਼ਬਰਦਸਤ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਇਸ ਤੇ ਇੱਕੀ ਹਜ਼ਾਰ ਤੋਂ ਵੱਧ ਲੋਕਾਂ ਨੇ ਇਸ ਨੂੰ ਸ਼ੇਅਰ ਕੀਤਾ ਹੈ। ਇਹ ਵੀਡੀਓ ਲੋਕਾਂ ਨੂੰ ਟਰੋਲ ਕਰਨ ਦੇ ਲਈ ਮਿਲੀ ਹੈ ਤੇ ਇਹ ਵੀਡੀਓ ਜੋੜੇ ਨੇ ਬੀਤੀ ਦਿਨੀ ਸ਼ੇਅਰ ਕੀਤੀ ਸੀ, ਜੋ ਕਿ ਹੋਲੀ ਦੀ ਪ੍ਰੋਗਰਾਮ ਨੂੰ ਲੈ ਕੇ ਹੈ। ਤੁਹਾਨੂੰ ਦੱਸ ਦਈਏ ਕਿ ਪੱਚੀ ਮਾਰਚ ਨੂੰ ਦੇਸ਼ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਧੂਮ-ਧਾਮ ਨਾਲ ਮਨਾਇਆ ਗਿਆ ਸੀ। ਇਸ ਤੋਂ ਬਾਅਦ ਹੀ ਸਹਿਜ ਅਰੋੜਾ ਨੇ ਤੇ ਉਸਦੀ ਪਤਨੀ ਨੇ ਵੀ ਹੋਲੀ ਖੇਡੀ, ਜਿਸ ਦੇ ਵਿੱਚ ਬਾਅਦ ਵਿੱਚ ਵੀਡੀਓ ਦੇ ਕਾਫੀ ਟਰੋਲ ਜਿਹੜੇ ਹੁੰਦੇ ਨਜ਼ਰ ਆ ਰਹੇ ਨੇ, ਇੱਕ ਦੂਸਰੇ ਤੇ ਰੰਗ ਲਗਾਉਂਦੇ ਨਜ਼ਰ ਆ ਰਹੇ ਨੇ। ਲੇਕਿਨ ਲੋਕਾਂ ਦੇ ਵੱਲੋਂ ਇਸ ਨੂੰ ਇਤਰਾਜ਼ਯੋਗ ਜਿਹੜਾ ਹੈ ਉਹ ਦੱਸਿਆ ਗਿਆ ਹੈ। ਕਿ ਪੰਜਾਬ ਦੇ ਮੁਲਾਜ਼ਮਾਂ ਦੀ ਗੱਲ ਕਰ ਲਈਏ ਤਾਂ ਦੱਸਿਆ ਜਾ ਰਿਹਾ ਕਿ ਸੂਤਰਾਂ ਦੇ ਵੱਲੋਂ ਵੱਡੀ ਖਬਰ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾ ਹੋਈਆਂ ਸਬ ਕਮੇਟੀਆਂ ਦੀਆਂ ਬੈਠਕਾਂ ਦੇ ਵਿੱਚ ਇੱਕ ਅਪ੍ਰੈਲ ਤੋਂ ਪੰਜਾਬ ਦੇ ਮੁਲਾਜ਼ਮਾਂ ਨੂੰ ਮਿਲ ਸਕਦਾ ਹੈ ਵੱਡਾ ਤੋਹਫਾ। ਸਰਕਾਰ ਮੁਲਾਜ਼ਮਾਂ ਨੂੰ ਕਰ ਸਕਦੀ ਹੈ ਕੁਝ। ਚਾਹੇ ਪੈਨਸ਼ਨਰਸ ਦੀ ਗੱਲ ਕਰ ਲਈਏ ਕਿ ਕਾਫੀ ਲੰਮੇ ਸਮੇਂ ਤੋਂ ਪੈਨਸ਼ਨਰ ਤੇ ਮੁਲਾਜ਼ਮ ਸਾਥੀ ਨਾਰਾ ਚੱਲ ਰਿਹਾ ਹੈ, ਚਲਾ ਰਹੇ ਨੇ ਕਿ ਪੰਜਾਬ ਸਰਕਾਰ ਦੇ ਨਾਲ ਦੱਸਿਆ ਜਾ ਰਿਹਾ ਕਿ ਵੋਟਾਂ ਤੋਂ ਪਹਿਲਾਂ ਇਹਨਾਂ ਦੇ ਲਈ ਕੋਈ ਨਾ ਕੋਈ ਐਲਾਨ ਹੋ ਸਕਦਾ ਹੈ। ਵੋਟਾਂ ਤੋਂ ਪਹਿਲਾਂ ਇਹਨਾਂ ਨੂੰ ਖੁਸ਼ ਕਰ ਸਕਦੀ ਹੈ ਪੰਜਾਬ ਸਰਕਾਰ। ਇਹ ਪੰਜਾਬ ਦੇ ਮੁਲਾਜ਼ਮਾਂ ਰਿਲੇਟਡ ਹੈ ਆ ਰਹੀ ਸੀ ਵੱਡੀ ਅਪਡੇਟ। ਜੇਕਰ ਅਸੀਂ ਗੱਲ ਕਰ ਲਈਏ ਕਾਂਗਰਸ ਨੂੰ ਲੈ ਕੇ ਤਾਂ ਕਾਂਗਰਸ ਦੇ ਮੇਨ ਦਿੱਗਜ ਰਣਵੀਰ ਬਿੱਟੂ ਭਾਜਪਾ ਦੇ ਵਿੱਚ ਸ਼ਾਮਿਲ ਹੋਏ ਨੇ। ਦੱਸਿਆ ਹੈ ਕਿ ਬਹੁਤ ਵੱਡਾ ਝਟਕਾ ਪੰਜਾਬ ਦੇ ਜਿਹੜੀਆਂ ਕਾਂਗਰਸ ਨੂੰ ਲੱਗਿਆ ਹੈ, ਕਿਉਂਕਿ ਬਿੱਟੂ ਜਿਹੜੇ ਨੇ ਕਾਫੀ ਲੰਮੇ ਸਮੇਂ ਤੋਂ ਐਮਪੀ ਬਣਦੇ ਨਜ਼ਰ ਆ ਰਹੇ ਸੀ ਲੁਧਿਆਣਾ ਹਲਕੇ ਤੋਂ, ਪਰ ਹੁਣ ਜਿਹੜਾ ਭਾਜਪਾ ਦੇ ਵਿੱਚ ਸ਼ਾਮਿਲ ਹੋਏ ਨੇ, ਭਾਜਪਾ ਕਿਤੇ ਨਾ ਕਿਤੇ ਤਕੜੀ ਹੁੰਦੀ ਨਜ਼ਰ ਆ ਰਹੀ ਹੈ। ਦੂਸਰੇ ਪਾਸੇ ਸੁਖਬੀਰ ਬਾਦਲ ਵੀ ਭਾਜਪਾ ਨੂੰ ਜਿਹੜਾ ਹੈ ਦੋ ਟੁੱਕ ਕਰਦੇ ਨਜ਼ਰ ਆਏ ਨੇ, ਕਿਉਂਕਿ ਭਾਜਪਾ ਦਾ ਜਿਹੜਾ ਅਕਾਲੀ ਦਲ ਦੇ ਨਾਲ ਗਠਬੰਧਨ ਨਾ ਹੋ ਸਕਿਆ। ਅਸੀਂ ਗੱਲ ਕਰ ਲਈ ਕੇਜਰੀਵਾਲ ਦੀ ਰਿਹਾਈ ਨੂੰ ਲੈ ਕੇ ਜਾਂ ਸਤਾਈ ਤਰੀਕ ਨੂੰ ਕੇਜਰੀਵਾਲ ਦੀ ਪੇਸ਼ੀ ਹਾਈ ਕੋਰਟ ਦੇ ਵਿੱਚ ਹੋਵੇਗੀ। ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ। ਕੇਜਰੀਵਾਲ ਦੀ ਰਿਹਾਈ ਵੀ ਹੋ ਸਕਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਕੋਲ ਸਾਰੇ ਸਬੂਤ ਆ ਚੁੱਕੇ ਨੇ, ਜੋ ਕਿ ਕਰੋੜਾਂ ਦਾ ਘੁਟਾਲਾ ਨਜ਼ਰ ਆ ਰਿਹਾ ਹੈ, ਉਹ ਬੀਜੇਪੀ ਦੁਆਰਾ ਕੀਤਾ ਗਿਆ ਹੈ।
ਨਾ ਕਿ ਆਮ ਆਦਮੀ ਪਾਰਟੀ ਦੇ ਦੁਆਰਾ। ਇਸ ਸੰਬੰਧੀ ਜਿਹੜੀ ਹੈ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਜੇਕਰ ਅਸੀਂ ਮੌਸਮ ਵਿਭਾਗ ਦੀ ਗੱਲ ਕਰੀਏ ਦੋਸਤੋ, ਮੌਸਮ ਵਿਭਾਗ ਦੇ ਵੱਲੋਂ ਅਗਲੇ ਤਿੰਨ ਦਿਨਾਂ ਦੇ ਲਈ ਪੰਜਾਬ ਦੇ ਲਈ ਹਾਈ ਅਲਰਟ ਜਾਰੀ ਕੀਤਾ ਗਿਆ ਹੈ। ਇਹ ਹਾਈ ਅਲਰਟ ਐਮਡੀ ਦੇ ਵੱਲੋਂ ਮੌਸਮ ਵਿਭਾਗ ਦੀਆਂ ਖਬਰਾਂ ਅਨੁਸਾਰ ਪੰਜਾਬ ਦੇ ਉੱਤਰ ਇਲਾਕੇ ਦੇ ਵਿੱਚ ਭਾਰੀ ਬਾਰਿਸ਼ ਹੋ ਸਕਦੀ ਹੈ। ਵੱਡੀ ਅਪਡੇਟ ਹੋਰ ਜਾਣੀ ਜਾਣਕਾਰੀ ਪਾਉਣ ਦੇ ਲਈ ਬਣੇ ਰਹੋ ਇਸ ਚੈਨਲ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।